ਉਹ ਸਾਹਮਣੇ ਕਰੇ ਭਰਾਵਾਂ ਦਾ ਧੰਨਵਾਦ ਮੇਰੇ ਮਿੱਤਰੋ। ਤੇ ਮੈਚ ਜਿਹੜਾ ਜਲਦੀ ਪਲੇ ਕਰ ਦਈਏ। ਪਹਿਲਾ ਕੁਆਟਰ ਆ ਵੀਰ, 7-7 ਓਵਰ ਨੇ। ਵੀਰ ਬਣ ਕੇ ਜਲਦੀ ਮੁਕਾਬਲਾ ਸ਼ੁਰੂ ਕਰਕੇ ਰੱਖੀਏ। ਬਹੁਤ ਬੜਾ ਸਤਿਕਾਰ ਆ ਖਾਦੀ ਮੇਰਾ ਵੀਰ ਕੈਰੀ ਔਨ। ਜਿੰਨੇ ਛੱਕੇ ਓਨੇ ਪਰ ਛੱਕੇ ਦੇ ਪਰ ਵਿਕਟ ਦਾ 100 ਰੁਪਏ ਜਿਹੜਾ ਉਹ ਗਰਾਊਂਡ ਦੇ ਵਿੱਚ ਦਿੱਤਾ ਜਾਣਾ। ਹਰਮੀਤ ਅਰਸ਼ ਦਾ ਕਹਿੰਦੇ ਵੀਰ ਆਏ। ਲੈ ਵੀ ਸ਼ੇਰੇ, ਕਿੰਨੇ ਬਣ ਗਏ ਪਹਿਲੇ ਦੇ ਵਿੱਚ?
ਲੈ ਵੀ ਦੱਸੀਂ ਵੀਰਾ, ਉਧਰਲੇ ਪਾਸੇ ਕਿੰਨੇ ਬਣੇ ਇੱਕ ਵਾਰ ਤਾਇਆ ਜੀ, ਜਿਹੜੇ 9 ਸਕੋਰ ਕਿਤੇ ਬਣ ਗਿਆ। ਆ ਮੁੰਡਾ ਕਿਵੇਂ ਪੁਰਾਣਾ ਵਾ, ਇਹ ਡਬਲੀ ਰਠਾਨ ਪਿੰਡ ਦਾ ਗੁਰਨਿਸ਼ਾਨ ਹੈ। ਇਹ ਅਵਲ ਖਰਾਣੇ ਦੇ ਵੱਡੇ ਮੇਲੇ ਦਾ ਓਏ ਘੋੜੇ ਦਾ ਜੇਤੂ ਆ।
ਪਰ ਸਾਹਮਣੇ ਹਰਮੀਤ, ਹਰਮੀਤ, ਓਏ ਹਰਮੀਤ।
ਰਾਜਸਥਾਨ ਦਾ ਘੋੜੇ ਨੂੰ ਕਿਤੇ ਨਾਲ ਦੇ ਨਾਲ ਹੀ ਉਧਰਲੇ ਪਾਸੇ ਦਾਣਾ ਪਾਤਾ ਉਹਨੇ, ਘੋੜੇ ਨੂੰ ਨਾਲ ਦੇ ਨਾਲ ਹੀ ਉਧਰਲੇ ਪਾਸੇ ਲੇਟੀ ਪਾਤੀ ਵੀ 60 ਲੱਖ ਲਾਤਾ ਦਿਨਾਂ ਦੀ ਬਸ਼ੇਰੀ ਤੇ।
ਓਏ ਸਾਲ ਨੂੰ ਕਰੋੜ ਪੱਕਾ ਵੱਟਦੇ ਪਿਆ ਹੈ। ਪਰ ਸਾਹਮਣੇ ਗੱਲਾਂ ਕੀਤੀਆਂ ਧਰਮਪੁਰੇ ਵਾਲੇ ਨੇ। ਆ ਹਰਮੀਤ
ਰੇ ਠਾ, ਏ ਠਾ, ਏ ਠਾ, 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 ਠਾ ਹੋਈ ਪਈ ਆ।
ਓਏ ਮੇਲਾ ਸਰਾਵਾਂ 'ਚ ਚੱਲਦਾ ਤਾਂ ਹੋਈ ਪਈ ਐ।
ਓਏ ਛੱਕੇ ਹਰਮੀਤ ਨੇ ਮਾਰਿਆ, ਬੰਦੇ ਤਿੰਨ ਚਾਰ ਆ ਗਏ ਉਹ ਰੁਪਈਏ ਦੇਣ, ਬੰਦੇ ਤਿੰਨ ਚਾਰ ਆ ਗਏ ਆ ਇਧਰਲੇ ਪਾਸੇ ਕਦੇ ਰੁਪਈਏ ਦੇਣ। ਅੱਜ ਮੇਲਾ ਸਰਾਵਾਂ ਪਿੰਡ ਦਾ ਅੰਡਰ ਦੇ ਵਿੱਚ ਮੁੰਡਿਆਂ ਨੇ ਕਦੇ ਧੂੜ ਕੱਢੀ ਪਈ ਆ। ਆ ਕਦੇ ਗੁਰਨਿਸ਼ਾਨ ਆ ਮੁੰਡਾ ਕਦੇ ਇਧਰਲੇ ਪਾਸੇ ਵੱਡੇ ਮੇਲਿਆਂ ਦਾ ਕਦੇ ਸ਼ਿੰਗਾਰ ਆ ਜਿਹੜਾ ਸਾਹਮਣੇ ਖੜਾ ਵਾ। ਇਹ ਪੂਲ ਵਾਲੇ ਦਿਨ ਚੱਲਿਆ ਨਹੀਂ ਡਬਲੀ ਵਾਲਿਆ, ਅੱਜ ਨਾ ਚੱਲ ਜੇ, ਅੱਜ ਨਾ ਚੱਲ ਜੇ।
ਅੱਜ ਚੱਲ ਗਿਆ, ਗੱਲ ਹੋਰ ਹੋ ਜਾਣੀ ਹੈ, ਅੱਜ ਗੱਲ ਚੱਲ ਜਾਣੀ ਹੈ ਮੇਰੇ ਮਿੱਤਰੋ। ਪਰ ਹਰਮੀਤ ਕਹਿੰਦੇ ਸਾਹਮਣੇ ਮੁੰਡਾ ਰਾਜਸਥਾਨ ਵਾਲਾ ਜਿਹੜਾ ਕਹਿੰਦੇ ਸੋਹਣੀ ਦਸਤਾਰ ਬੰਨ੍ਹੀ ਆ ਮੁੰਡੇ ਨੇ, ਖਬਰਾਂ ਵੀ ਵਾਲਾ ਦੋਨੇ ਮੁੰਡੇ ਕਹਿੰਦੇ ਕਾਸਕੋ ਦੇ ਵੱਡੇ ਮੱਲ ਨੇ। ਪਰ ਇਧਰਲੇ ਪਾਸੇ ਗੁਰਨਿਸ਼ਾਨ, ਓਏ ਵੱਡੇ ਮੇਲੇ ਦਾ ਬੈਸਟ, ਟੱਕਰ ਟੱਕਰ ਟੱਕਰ। ਓਏ ਹੋ ਗਿਆ ਮੁਲਖੋ ਹੱਲਾ ਗੁੱਲਾ।
ਹੋ ਗਿਆ, ਹੋ ਗਿਆ। ਬਾਕੀ ਇਧਰਲੇ ਪਾਸੇ ਕਾਲੀ ਹੱਲਾ ਗੁੱਲਾ ਹੋ ਗਿਆ। ਇਹ ਕਦੇ ਗੁਰਨਿਸ਼ਾਨ ਆ, ਇਹਨੇ ਕਦੇ ਘੋੜਾ ਜਿੱਤਿਆ ਹੋਇਆ। ਲਓ ਸਾਹਮਣੇ ਕਿੱਡੇ ਮਾਣ ਵਾਲੀ ਗੱਲ ਆ, ਸੋਬੇ ਤੋਂ ਰੁਪਈਏ ਫੜ ਲਾ, ਘੋੜੇ ਦਾ ਜੇਤੂ ਅੱਜ ਭੰਗੜੇ ਪਾ ਰਿਹਾ ਡਬਲੀ ਰਠਾਨ ਵਾਲਾ।
ਵਾਕਈ, ਵਾਕਈ ਕਦੇ ਸਿਰਾ ਤੇ ਨਹੀਂ ਆਉਂਦਾ
ਓਏ ਜਸ਼ਨ ਦਾ ਯਾਰ ਆ ਗਿੱਦੜਬਾਹੇ ਵਾਲੇ, ਓਏ ਕਾਲੀ ਜਸ਼ਨ ਦਾ ਯਾਰ ਆ।
ਜਸ਼ਨ ਦਾ ਯਾਰ ਹੈ, ਜਸ਼ਨ ਖੇਡਦਾ ਵੱਡੇ ਮੇਲੇ ਡਬਲੀ ਰਠਾਨ ਦੀ ਟੀਮ ਦੇ ਲਈ ਰਾਜਸਥਾਨ ਦੇ ਇਲਾਕੇ ਦੇ ਵਿੱਚ। ਪਰ ਆਹ ਨੌਜਵਾਨ ਕਹਿੰਦੇ।